ਕੈਨੇਡਾ ਵਿੱਚ ਹਰ ਸਾਲ ਹਜ਼ਾਰਾਂ ਸਕੁਏਅਰ ਕਿਲੋਮੀਟਰ ਖੇਤਰ ਜੰਗਲੀ ਅੱਗਾਂ ਦੀ ਭੇਟ ਚੜ੍ਹ ਜਾਂਦਾ ਹੈ। ਜੇ ਸਾਲ 2025 ਦੀ ਗੱਲ ਕਰੀਏ ਤਾਂ ਅਜੇ ਫਾਇਰ ਸੀਜ਼ਨ ਸ਼ੁਰੂ ਹੋਇਆ, ਪਰ 22,000 ਸਕੁਏਅਰ ਕਿਲੋਮੀਟਰ ਰਕਬਾ, ਜੋ ਕਿ ਤਕਰੀਬਨ 54 ਲੱਖ ਏਕੜ ਰਕਬਾ ਬਣਦਾ ਹੈ, ਸੜ ਕੇ ਸਵਾਹ ਹੋ ਚੁੱਕਾ ਹੈ। ਸਾਲ 2025 ਵਿੱਚ ਹੁਣ ਤੱਕ ਸੜਿਆ ਰਕਬਾ ਇਜ਼ਰਾਈਲ ਮੁਲਕ ਦੇ ਰਕਬੇ ਨਾਲੋਂ ਵੀ ਵੱਡਾ ਹੈ। ਕੈਨੇਡਾ ਵਿੱਚ ਇਸ ਵੇਲੇ 200 ਤੋਂ ਵੱਧ ਜਗ੍ਹਾ ਤੇ ਜੰਗਲੀ ਅੱਗਾਂ ਲੱਗੀਆਂ ਹੋਈਆਂ ਨੇ, ਜਿਸ ਨਾਲ ਹਜ਼ਾਰਾਂ ਘਰ ਤੇ ਇਮਾਰਤਾਂ ਤਬਾਹ ਹੋ ਚੁੱਕੀਆਂ ਨੇ ਤੇ ਕਰੀਬ 33,000 ਲੋਕ ਆਪਣੇ ਘਰ-ਬਾਰ ਛੱਡ ਕੇ ਸੁਰੱਖਿਅਤ ਜਗ੍ਹਾ ਜਾ ਰਹੇ ਨੇ ਜਾਂ ਜਾ ਚੁੱਕੇ ਨੇ। ਕੈਨੇਡਾ ਦੇ ਮੈਨੀਟੋਬਾ, ਸਸਕੈਚੁਅਨ ਅਤੇ ਅਲਬਰਟਾ ਸੂਬੇ ਵਿੱਚ ਇਸ ਵੇਲੇ ਕੈਨੇਡੀਅਨ ਮਿਲਟਰੀ ਅਤੇ ਅੱਗ ਬੁਝਾਊ ਦਸਤੇ ਦਿਨ ਰਾਤ ਲੱਗੇ ਹੋਏ ਨੇ ਤੇ ਹੋਰਨਾਂ ਦੇਸ਼ਾਂ ਤੋਂ ਵੀ ਅੱਗ ਬੁਝਾਉਣ ਲਈ ਇਮਦਾਦ ਪਹੁੰਚੀ ਹੋਈ ਹੈ। ਮੈਨੀਟੋਬਾ ਤੇ ਸਸਕੈਚੁਅਨ ਸੂਬਿਆਂ ਵਿੱਚ ਸਟੇਟ ਆਫ ਐਮਰਜੈਂਸੀ ਐਲਾਨੀ ਗਈ ਹੈ ਤੇ ਇਹਨਾਂ ਜੰਗਲੀ ਅੱਗਾਂ ਨਾਲ ਮੌਕੇ ਤੇ ਹੋ ਰਹੇ ਨੁਕਸਾਨ ਤੋਂ ਇਲਾਵਾ ਇਹਨਾਂ ਅੱਗਾਂ ਦਾ ਧੂੰਆਂ ਦੂਰ ਦੂਰ ਤੱਕ ਪਹੁੰਚ ਚੁੱਕਾ ਹੈ। ਕੈਨੇਡਾ ਦੇ ਕਈ ਹਿੱਸਿਆਂ ਵਿੱਚ ਤੇ ਅਮਰੀਕਾ ਦੇ ਕਈ ਹਿੱਸਿਆਂ ਵਿੱਚ ਏਅਰ ਕੁਆਲਿਟੀ ਵਾਰਨਿੰਗ ਦਿੱਤੀਆਂ ਜਾ ਚੁੱਕੀਆਂ ਨੇ। ਇੱਥੇ ਹੀ ਬਸ ਨਹੀਂ, ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਅਮਰੀਕਾ ਅਤੇ ਐਟਲਾਂਟਿਕ ਸਮੁੰਦਰ ਟੱਪ ਕੇ ਯੂਰਪ ਦੇ ਕਈ ਹਿੱਸਿਆਂ ਵਿੱਚ ਫੈਲ ਰਿਹਾ ਹੈ। ਯੂਰਪੀਅਨ ਅਸਮਾਨਾਂ ਵਿੱਚ ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਦੇਖਿਆ ਜਾ ਸਕਦਾ ਹੈ। European Copernicus Atmosphere Monitoring Service ਦਾ ਕਹਿਣਾ ਹੈ ਕਿ ਇਸ ਧੂੰਏ ਨੂੰ ਯੂਰਪ ਦੇ ਅਸਮਾਨਾਂ ਵਿੱਚ ਦੇਖਿਆ ਜਾ ਸਕਦਾ ਹੈ, ਪਰ ਇਸ ਨਾਲ ਏਅਰ ਕੁਆਲਿਟੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਨਹੀਂ। ਯਾਦ ਰਹੇ ਕਿ 2 ਸਾਲ ਪਹਿਲਾਂ 2023 ਵਿੱਚ ਕੈਨੇਡਾ ਦੀਆਂ ਜੰਗਲੀ ਅੱਗਾਂ ਨਾਲ 1.5 ਲੱਖ ਸਕੁਏਅਰ ਕਿਲੋਮੀਟਰ ਰਕਬਾ ਸੜ ਕੇ ਸੁਆਹ ਹੋ ਗਿਆ ਸੀ, ਜੋ ਕਿ ਬੰਗਲਾਦੇਸ਼ ਦੇ ਰਕਬੇ ਤੋਂ ਵੀ ਜ਼ਿਆਦਾ ਹੈ ਤੇ ਇਹ ਰਕਬਾ ਚੜ੍ਹਦੇ Punjab ਨਾਲੋਂ 3 ਗੁਣਾ ਜ਼ਿਆਦਾ। ਇਹ ਵੀ ਮੰਨਿਆ ਜਾ ਰਿਹਾ ਕਿ ਜੰਗਲੀ ਅੱਗਾਂ ਨਾਲ ਵਾਤਾਵਰਣ ਵਿੱਚ ਇੰਨੀ ਜ਼ਿਆਦਾ ਕਾਰਬਨ ਡਾਈਆਕਸਾਈਡ ਪੈਦਾ ਹੋ ਰਹੀ ਹੈ, ਜਿਸ ਨੂੰ ਇਹੀ ਜੰਗਲ ਦੁਬਾਰਾ ਅਗਰ ਅਬਜ਼ੌਰਬ ਕਰਨਾ ਚਾਹਣ ਤੇ ਕਈ ਦਹਾਕੇ ਲੱਗਣਗੇ। ਕੈਨੇਡਾ ਵਿੱਚ ਹਰ ਸਾਲ ਹਜ਼ਾਰਾਂ ਸਕੁਏਅਰ ਕਿਲੋਮੀਟਰ ਖੇਤਰ ਜੰਗਲੀ ਅੱਗਾਂ ਦੀ ਭੇਟ ਚੜ੍ਹ ਜਾਂਦਾ ਹੈ। ਜੇ ਸਾਲ 2025 ਦੀ ਗੱਲ ਕਰੀਏ ਤਾਂ ਅਜੇ ਫਾਇਰ ਸੀਜ਼ਨ ਸ਼ੁਰੂ ਹੋਇਆ, ਪਰ 22,000 ਸਕੁਏਅਰ ਕਿਲੋਮੀਟਰ ਰਕਬਾ, ਜੋ ਕਿ ਤਕਰੀਬਨ 54 ਲੱਖ ਏਕੜ ਰਕਬਾ ਬਣਦਾ ਹੈ, ਸੜ ਕੇ ਸਵਾਹ ਹੋ ਚੁੱਕਾ ਹੈ। ਸਾਲ 2025 ਵਿੱਚ ਹੁਣ ਤੱਕ ਸੜਿਆ ਰਕਬਾ ਇਜ਼ਰਾਈਲ ਮੁਲਕ ਦੇ ਰਕਬੇ ਨਾਲੋਂ ਵੀ ਵੱਡਾ ਹੈ। ਕੈਨੇਡਾ ਵਿੱਚ ਇਸ ਵੇਲੇ 200 ਤੋਂ ਵੱਧ ਜਗ੍ਹਾ ਤੇ ਜੰਗਲੀ ਅੱਗਾਂ ਲੱਗੀਆਂ ਹੋਈਆਂ ਨੇ, ਜਿਸ ਨਾਲ ਹਜ਼ਾਰਾਂ ਘਰ ਤੇ ਇਮਾਰਤਾਂ ਤਬਾਹ ਹੋ ਚੁੱਕੀਆਂ ਨੇ ਤੇ ਕਰੀਬ 33,000 ਲੋਕ ਆਪਣੇ ਘਰ-ਬਾਰ ਛੱਡ ਕੇ ਸੁਰੱਖਿਅਤ ਜਗ੍ਹਾ ਜਾ ਰਹੇ ਨੇ ਜਾਂ ਜਾ ਚੁੱਕੇ ਨੇ। ਕੈਨੇਡਾ ਦੇ ਮੈਨੀਟੋਬਾ, ਸਸਕੈਚੁਅਨ ਅਤੇ ਅਲਬਰਟਾ ਸੂਬੇ ਵਿੱਚ ਇਸ ਵੇਲੇ ਕੈਨੇਡੀਅਨ ਮਿਲਟਰੀ ਅਤੇ ਅੱਗ ਬੁਝਾਊ ਦਸਤੇ ਦਿਨ ਰਾਤ ਲੱਗੇ ਹੋਏ ਨੇ ਤੇ ਹੋਰਨਾਂ ਦੇਸ਼ਾਂ ਤੋਂ ਵੀ ਅੱਗ ਬੁਝਾਉਣ ਲਈ ਇਮਦਾਦ ਪਹੁੰਚੀ ਹੋਈ ਹੈ। ਮੈਨੀਟੋਬਾ ਤੇ ਸਸਕੈਚੁਅਨ ਸੂਬਿਆਂ ਵਿੱਚ ਸਟੇਟ ਆਫ ਐਮਰਜੈਂਸੀ ਐਲਾਨੀ ਗਈ ਹੈ ਤੇ ਇਹਨਾਂ ਜੰਗਲੀ ਅੱਗਾਂ ਨਾਲ ਮੌਕੇ ਤੇ ਹੋ ਰਹੇ ਨੁਕਸਾਨ ਤੋਂ ਇਲਾਵਾ ਇਹਨਾਂ ਅੱਗਾਂ ਦਾ ਧੂੰਆਂ ਦੂਰ ਦੂਰ ਤੱਕ ਪਹੁੰਚ ਚੁੱਕਾ ਹੈ। ਕੈਨੇਡਾ ਦੇ ਕਈ ਹਿੱਸਿਆਂ ਵਿੱਚ ਤੇ ਅਮਰੀਕਾ ਦੇ ਕਈ ਹਿੱਸਿਆਂ ਵਿੱਚ ਏਅਰ ਕੁਆਲਿਟੀ ਵਾਰਨਿੰਗ ਦਿੱਤੀਆਂ ਜਾ ਚੁੱਕੀਆਂ ਨੇ। ਇੱਥੇ ਹੀ ਬਸ ਨਹੀਂ, ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਅਮਰੀਕਾ ਅਤੇ ਐਟਲਾਂਟਿਕ ਸਮੁੰਦਰ ਟੱਪ ਕੇ ਯੂਰਪ ਦੇ ਕਈ ਹਿੱਸਿਆਂ ਵਿੱਚ ਫੈਲ ਰਿਹਾ ਹੈ। ਯੂਰਪੀਅਨ ਅਸਮਾਨਾਂ ਵਿੱਚ ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਦੇਖਿਆ ਜਾ ਸਕਦਾ ਹੈ। European Copernicus Atmosphere Monitoring Service ਦਾ ਕਹਿਣਾ ਹੈ ਕਿ ਇਸ ਧੂੰਏ ਨੂੰ ਯੂਰਪ ਦੇ ਅਸਮਾਨਾਂ ਵਿੱਚ ਦੇਖਿਆ ਜਾ ਸਕਦਾ ਹੈ, ਪਰ ਇਸ ਨਾਲ ਏਅਰ ਕੁਆਲਿਟੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਨਹੀਂ। ਯਾਦ ਰਹੇ ਕਿ 2 ਸਾਲ ਪਹਿਲਾਂ 2023 ਵਿੱਚ ਕੈਨੇਡਾ ਦੀਆਂ ਜੰਗਲੀ ਅੱਗਾਂ ਨਾਲ 1.5 ਲੱਖ ਸਕੁਏਅਰ ਕਿਲੋਮੀਟਰ ਰਕਬਾ ਸੜ ਕੇ ਸੁਆਹ ਹੋ ਗਿਆ ਸੀ, ਜੋ ਕਿ ਬੰਗਲਾਦੇਸ਼ ਦੇ ਰਕਬੇ ਤੋਂ ਵੀ ਜ਼ਿਆਦਾ ਹੈ ਤੇ ਇਹ ਰਕਬਾ ਚੜ੍ਹਦੇ Punjab ਨਾਲੋਂ 3 ਗੁਣਾ ਜ਼ਿਆਦਾ। ਇਹ ਵੀ ਮੰਨਿਆ ਜਾ ਰਿਹਾ ਕਿ ਜੰਗਲੀ ਅੱਗਾਂ ਨਾਲ ਵਾਤਾਵਰਣ ਵਿੱਚ ਇੰਨੀ ਜ਼ਿਆਦਾ ਕਾਰਬਨ ਡਾਈਆਕਸਾਈਡ ਪੈਦਾ ਹੋ ਰਹੀ ਹੈ, ਜਿਸ ਨੂੰ ਇਹੀ ਜੰਗਲ ਦੁਬਾਰਾ ਅਗਰ ਅਬਜ਼ੌਰਬ ਕਰਨਾ ਚਾਹਣ ਤੇ ਕਈ ਦਹਾਕੇ ਲੱਗਣਗੇ।